ਅੱਜ ਜਿਹੜੇ ਮੇਰੇ ਵੀਰ ਚਾਰ ਬੰਦਿਆਂ ਦੀ ਦਲਦਲ 'ਚ ਫਸੇ ਹੋਏ ਨੇ ਨਾ, ਅੱਜ ਦੀ ਵੀਡੀਓ ਉਹਨਾਂ ਵਾਸਤੇ ਹੈ। ਜਿਹੜੇ ਕਹਿੰਦੇ ਨੇ ਵੀ ਕੀ ਕਰੀਏ ਜੀ, ਚਾਰ ਬੰਦਿਆਂ ਦੀ ਮੰਨ ਕੇ ਆਹ ਕਰਨਾ ਪੈ ਗਿਆ, ਚਾਰ ਬੰਦਿਆਂ ਕਰਕੇ ਵਾਹ ਕਰਨਾ ਪੈ ਗਿਆ, ਚਾਰ ਬੰਦਿਆਂ ਕਰਕੇ ਅੱਗੇ ਚੜ੍ਹ ਗਏ, ਚਾਰ ਬੰਦਿਆਂ ਦੀ ਸੁਣ ਕੇ ਯਾਰ ਪਿੱਛੇ ਖੜ੍ਹ ਗਏ। ਅੱਜ ਦੀ ਵੀਡੀਓ ਭੌਂਦੂ ਜੱਟ ਦੀ ਉਹਨਾਂ ਵਾਸਤੇ, ਆਪਦੀ ਸਾਰੀ ਦੇਖ ਲਿਓ। ਮਤਲਬ ਤੁਹਾਡੇ ਵਾਸਤੇ ਧੂਈ ਲਾਈ ਹੈ, ਸਮਾਰ ਕੇ ਜੇ ਸੇਕ ਲਿਓ। ਕੱਲ੍ਹ ਮੈਂ ਵਗ ਗਿਆ ਚੰਡੀਗੜ੍ਹ ਇੱਕ ਫਿਲਮ ਦੀ ਸ਼ੂਟਿੰਗ ਜੀ ਦੇਖਣ। ਉੱਥੇ ਕਾਲਾ ਜਿਹਾ ਕੈਮਰਾਮੈਨ ਇੱਕ ਗੁੱਡੀ ਜੀ ਦਾ ਜਾ ਕੇ ਉਹਨੇ ਹੱਥ ਫੜ ਲਿਆ, ਦੂਜਾ ਹੱਥ ਉਹਦੇ ਮੋਢਿਆਂ ਤੋਂ ਦੀ ਧਰ ਲਿਆ। ਕਹਿੰਦਾ ਆ ਜਾ, ਤੈਨੂੰ ਕੈਮਰੇ ਮੂਹਰੇ ਖੜਨ ਦੀ ਸਹੀ ਲੋਕੇਸ਼ਨ ਦੱਸਾਂ। ਮੈਨੂੰ ਇੱਕ ਤਾਂ ਆਪਦੇ ਆਪ ਤੇ ਬੇਸ਼ਰਮੀ ਜੀ ਆਵੇ, ਇੱਕ ਮੈਂ ਹੱਸਾਂ। ਮਹਾਂ ਵਾਹ ਬਾਈ, ਤੁਸੀਂ ਲੈਂਦੇ ਹੋ ਨਜ਼ਾਰੇ, ਚੰਗੇ ਤਾਂ ਪ੍ਰੋਡਿਊਸਰਾਂ ਦੇ ਪਨੀਰ ਪਕੌੜੇ ਪਾੜਦੇ ਹੋ, ਚੰਗਾ ਰਾਮ ਗਊਆਂ ਵਰਗੀਆਂ ਐਕਟਰਨੀਆਂ ਤੇ ਠਰਕਾਂ ਝਾੜਦੇ ਹੋ। ਕਹਿੰਦਾ ਭੌਂਦੂ ਜੱਟਾ ਕਿਉਂ ਸੜਦਾ ਯਾਰ, ਸਾਡੇ ਤਾਂ ਦੋ ਤਿੰਨ ਕੁ ਸਾਲ ਦੀ ਰਹਿ ਗਏ ਨਜ਼ਾਰੇ, ਉਦੋਂ ਬਾਅਦ ਆਉਂਦੀ ਐ ਏ ਆਈ ਸਾਡੇ ਤਾਂ ਬਿਸਤਰੇ ਗੋਲ ਕਰਦੀ। ਮਹਾ ਏ ਆਈ? ਕਹਿੰਦਾ ਚੱਲ ਛੱਡ ਯਾਰ, ਤੁਹਾਨੂੰ ਕੀ ਪਤਾ ਪਿੰਡ ਵਾਲਿਆਂ ਨੂੰ ਏ ਆਈ ਦਾ। ਮਹਾ ਬੱਲੇ ਓਏ ਤੇਰੇ, ਤੁਹਾਡੇ ਤਾਂ ਹਲੇ ਏ ਆਈ ਆਈ ਵੀ ਨਹੀਂ, ਤੁਹਾਨੂੰ ਤਾਂ ਪਹਿਲੀ ਨਹੀਂ ਤੋਰ ਆਉਂਦੀ ਤੁਰਦਿਆਂ ਨੂੰ, ਸਾਨੂੰ ਏ ਆਈ ਨਾਲ ਸਦੀਆਂ ਹੋ ਗਈਆਂ ਘੁਲਦਿਆਂ ਨੂੰ। ਮੈਨੂੰ ਕਹਿੰਦਾ what is your A I? ਮਹਾ ਤੁਹਾਡੇ ਵਾਲੀ ਏ ਆਈ ਤਾਂ ਕੰਪਿਊਟਰਾਂ 'ਚ ਕੰਮ ਕਰਦੀ ਐ, ਸਾਡੇ ਵਾਲੀ ਏ ਆਈ ਖਾਣ ਪੀਣ ਨਾਲ ਚੱਲਦੀ ਐ। ਜਿਹਦੇ ਤਾਂ ਏ ਆਈ ਹੱਕ 'ਚ ਹੋ ਗਈ, ਉਹਦਾ ਤਾਂ ਲੋਹਾ ਵੀ ਸੋਨਾ ਬਣਾਉਂਦੀ ਐ। ਜਿਹਦੇ ਇਹ ਏ ਆਈ ਹੋ ਗਈ ਵਿਰੋਧ 'ਚ, ਉਹਦਾ ਸੋਨਾ ਵੀ ਲੋਹੇ ਦੇ ਭਾਅ ਵਿਕਾਉਂਦੀ ਐ। ਕਹਿੰਦਾ ਵਾਓ ਯਾਰ, ਇਹ ਕਿਸ ਤਰ੍ਹਾਂ ਦੀ ਏ ਆਈ ਹੈ? ਮਹਾ ਜਿਵੇਂ ਤੁਹਾਡੇ ਵਾਲੀ ਏ ਆਈ ਮੋਬਾਈਲਾਂ ਤੇ ਕੰਪਿਊਟਰਾਂ ਰਾਹੀਂ ਲਾਉਂਦੀ ਆਉਂਦੀ ਹੈ ਖੂੰਜੇ ਨਾਲ ਧੰਦੇ, ਐਵੇਂ ਇੱਧਰ ਸਾਡੇ ਏ ਆਈ ਹੈਗੀ ਹੈ ਚਾਰ ਬੰਦੇ। ਕਹਿੰਦਾ ਵਾਓ, ਇਹ ਚਾਰ ਬੰਦੇ ਕਿਹੜੀ ਏ ਆਈ ਦਾ ਸਟਾਫ ਨੇ? ਮਹਾ ਓਏ ਤੂੰ ਗੋਲੀ ਮਾਰ ਸਟਾਫ ਦੇ, ਇਹ ਤਾਂ ਏ ਆਈ ਦੇ ਵੀ ਬਾਪ ਨੇ। ਜਿਵੇਂ ਤੁਹਾਡਾ ਸ਼ਹਿਰੀਆਂ ਦਾ ਏ ਆਈ ਨੂੰ ਡਾਟਾ ਦੇਣ ਨਾਲ ਕੋਈ ਨਾ ਕੋਈ ਪੰਗਾ ਅੜਦਾ, ਉਵੇਂ ਇੱਧਰ ਪਿੰਡਾਂ 'ਚ ਇਹਨਾਂ ਨੂੰ ਭੇਤ ਦੇਣ ਨਾਲ ਪੂੰਛ ਨੂੰ ਵਟਾ ਚੜ੍ਹਦਾ। ਮੈਨੂੰ ਕਹਿੰਦਾ ਭਰਾਵਾ ਹੋਰ ਤਾਂ ਸਾਰਾ ਕੁਝ ਠੀਕ ਹੈ, ਚੱਲ ਤੂੰ ਐਂ ਸੁਣਾ ਵੀ ਇਹ ਤੁਹਾਡੇ ਵਾਲੀ ਏ ਆਈ ਕੰਮ ਕਿਵੇਂ ਕਰਦੀ ਹੈ, ਕੀ ਕਰਦੀ ਹੈ? ਮਹਾਂ ਭਰਾਵਾ ਕਿਸੇ ਦੀ ਕਿਉਂ ਸੁਣਾਈਏ, ਤੂੰ ਸਾਡੀ ਏ ਸੁਣ ਲੈ। ਆ ਪਿੱਛੇ ਜੇ ਚਾਰ ਬੰਦਿਆਂ ਦੀ ਏ ਆਈ ਸਾਡੇ ਘਰੇ ਆ ਗਈ, ਆ ਕੇ ਬਾਪੂ ਨੂੰ ਲੰਮੀ ਜੀ ਸਤਿ ਸ੍ਰੀ ਅਕਾਲ ਬੁਲਾਤੀ, ਉਦੋਂ ਬਾਅਦ ਪੰਪਾਂ ਦੀ ਝੜੀ ਲਾਤੀ। ਸੜੀ ਜੀ ਮੈਲ ਦੀ ਭਰੀ ਹੋਈ ਜਾਕਟ ਨੂੰ ਇਹ ਆਖੀ ਜਾਣ ਜੈਬ ਸੂ ਬਹੁਤ ਜੱਚਦੀ ਆ ਓਏ, ਕਿੱਥੋਂ ਲਿਆਇਆ?
ਜਦੋਂ ਬਲਾਕ ਸੰਮਤੀ ਦਾ ਮੈਂਬਰ ਬਣਾ ਕੇ ਚੇਅਰਮੈਨ ਬਣ ਗਿਆ, ਫੇਰ ਤਾਂ ਤੇਰੇ ਪਾਈ ਹੋਈ ਇਹ ਐਂ ਲੱਗੂ ਜਿਵੇਂ ਨੇਰੀ ਰਾਤ 'ਚ ਪੂਰਨਮਾਸੀ ਦਾ ਚੰਨ ਚੜ ਗਿਆ। ਲਓ ਜੀ, ਜਿਹੜਾ ਬੁੜਾ ਸਾਤੋਂ ਪੈਰਾਂ ਤੇ ਪਾਣੀ ਨਹੀਂ ਪਵਾਉਂਦਾ ਸੀ, ਪਤੰਦਰਾਂ ਨੇ ਟੋਬੇ ਵਿੱਚ ਦੀ ਕੱਢ ਕੇ ਸੀਤ ਬਣਾ ਕੇ ਧਰ ਲਿਆ, ਕਰਕੇ ਕਮਰੇ 'ਚ ਘੁਸਰ ਮੁਸਰ ਜੀ ਵੋਟਾਂ 'ਚ ਖੜਾ ਕਰ ਲਿਆ। ਉਦੋਂ ਬਾਅਦ ਪਾ ਕੇ ਡੂੜ ਮੁੱਠੀ ਚਾਹ ਪੱਤੀ ਦੀ ਚੁੱਲ੍ਹੇ ਤੇ ਪਤੀਲਾ ਧਰ ਲਿਆ। ਕੋਈ ਕਹੇ ਫਲਾਣਾ ਵਿਹੜਾ ਆਪਣੇ ਨਾਲ, ਕੋਈ ਕਹੇ ਧਮਕਾ ਵਿਹੜਾ ਵੀ ਆਪਣੇ ਨਾਲ। ਅਸੀਂ ਸਾਰਾ ਟੱਬਰ ਖੱਟੇ ਮਿੱਠੇ ਦਾਲ ਭੁਜੀਏ ਨੂੰ ਤਰਸੀਏ, ਉਹਨਾਂ ਨੂੰ ਖਵਾਵੇ ਬੁੜਾ ਕਾਲਾ ਮਾਲ। ਲਓ ਜੀ, ਪੀ ਕੇ ਦੁੱਧ ਪੱਤੀ ਸਾਨੂੰ ਚੱਕ ਕੇ ਗੋਦੀ ਛੱਤ ਨਾਲ ਹੱਥ ਪਵਾ ਕੇ ਧਰਤੇ। ਉਦੋਂ ਬਾਅਦ ਇਸ ਏ ਆਈ ਨੇ ਜਾ ਕੇ ਪਿੰਡ 'ਚ ਤਿੰਨ ਚਾਰ ਹੋਰ ਖੜੇ ਕਰਤੇ। ਸਾਡਾ ਸਾਰਾ ਟੱਬਰ ਦੇਖਦਾ ਹੀ ਰਹਿ ਗਿਆ। ਉਦੋਂ ਬਾਅਦ ਲਮਕਣਾ ਤਾਂ ਫਿਰ ਡਿੱਗਣ ਤੋਂ ਡਰਦਿਆਂ ਨੂੰ ਐ ਪੈ ਗਿਆ। ਬਸ ਫਿਰ ਉਧਰ ਸ਼ਰਾਬ ਚਲਾ ਦਿਆ ਕਰਨ, ਸਾਡੇ ਆ ਕੇ ਮੁਰਗਾ ਧਰਾ ਦਿਆ ਕਰਨ। ਉਧਰਲਿਆਂ ਤੋਂ ਸੇਬ ਵੰਡਾ ਦਿਆ ਕਰਨ, ਸਾਨੂੰ ਅਨਾਰਾਂ ਦਾ ਆਰਡਰ ਲਾ ਦਿਆ ਕਰਨ। ਉਧਰਲਿਆਂ ਨੂੰ ਭਾਂਡੇ ਵੰਡਣ ਵਾਸਤੇ ਕਹਿ ਦਿਆ ਕਰਨ, ਸਾਤੋਂ ਵਿਹੜਿਆਂ 'ਚ ਵੰਡਣ ਵਾਸਤੇ ਪੈਸੇ ਲੈ ਜਿਆ ਕਰਨ। ਲਓ ਜੀ, ਏ ਆਈ ਨੇ ਚਾਰੇ ਪਾਸੇ ਐਸੇ ਭੜਥੂ ਪਾ ਲਏ, ਸਾਨੂੰ ਬੁੜੇ ਨੇ ਹੁਣ ਤੱਕ ਪੇਟੀ ਦੇ ਹੱਥ ਨਹੀਂ ਲਾਉਣ ਦਿੱਤਾ ਸੀ, ਉਹਨਾਂ ਪਤੰਦਰਾਂ ਨੇ ਲੀਰਾਂ 'ਚ ਗੱਠਾਂ ਦੇ ਦੇ ਕੇ ਸਿੱਟੇ ਹੋਏ ਪੇਟੀ 'ਚੋਂ ਵੀ ਕਢਵਾ ਲਏ। ਲਓ ਜੀ, ਵੋਟਾਂ ਪੈ ਗਈਆਂ, ਸੰਗਤਾਂ ਬਹਿ ਗਈਆਂ। ਸਾਨੂੰ ਤਾਂ ਰਿਜ਼ਲਟ ਤੋਂ ਬਾਅਦ ਪਤਾ ਚੱਲਿਆ ਵੀ ਏ ਆਈ ਬਾਂਦਰ ਲੰਡਾ ਤਾਂ ਸਾਡਾ ਕਰਵਾ ਗਈ, ਵੋਟਾਂ ਨਾਲ ਦੇ ਪਿੰਡ 'ਚ ਪਾ ਗਈ। ਮਹਾਂ ਦੇਖ ਲੈ ਭਰਾਵਾ ਦੇਸੀ ਏ ਆਈ ਦੀ ਤਾਕਤ, ਜੇ ਤੇਰੇ ਕੋਲ ਸਮਝ ਚ ਆਊਗਾ। ਸਾਡਾ ਸਾਰਾ ਟੱਬਰ ਸਾਗ 'ਚ ਮੱਖਣੀ ਪਾ ਕੇ ਰੋਟੀਆਂ ਖਾਂਦਾ ਸੀ, ਦੁੱਧ ਲਾਤਾ ਦੋਜੀ ਨੂੰ, ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਅੰਬ ਦੇ ਅਚਾਰ ਤੇ ਬੁਰਕੀਆਂ ਕਸਾਊਗਾ। ਬਾਕੀ ਡੂਢ ਸਾਲ ਹਜੇ ਲੋਕਾਂ ਦੇ ਮੁਰਗੇ ਖਾ ਖਾ ਸਿੱਟੇ ਹੋਏ ਹੱਡਾਂ ਤੇ ਕੁੱਤੇ ਆਉਣਗੇ। ਆਉਣ ਵਾਲੇ ਵੀਹ ਸਾਲਾਂ ਤੱਕ ਸਾਡੇ ਜਵਾਕ ਪਿੱਠ ਤੋਂ ਪਾਟੀਆਂ ਹੋਈਆਂ ਕਸ਼ਨੀਆਂ ਪਾਉਣਗੇ। ਕੈਮਰਾਮੈਨ ਜਿਹਾ ਹੱਥ ਬੰਨ ਕੇ ਖੜ ਗਿਆ, ਕਹਿੰਦਾ ਵਾਹ ਉਹ ਬਾਈ, ਧੰਨ ਹੈ ਤੁਹਾਡੀ ਏ ਆਈ, ਤੁਸੀਂ ਤਕੜੇ ਹੋ ਬਾਈ। ਮਹਾ ਹਲੇ ਕਿੱਥੇ, ਹਜੇ ਤਾਂ ਤੂੰ ਕਦੇ ਸਾਡੇ ਪਿੰਡ ਆਈ, ਨਾਲੇ ਤੈਨੂੰ ਚਾਹ ਪਿਆਵਾਂਗੇ, ਨਾਲੇ ਦੇਸੀ ਏ ਆਈ ਦੀ ਹਲੇ ਅੰਦਰਲੀ ਤਾਕਤ ਹੋਰ ਦਿਖਾਵਾਂਗੇ, ਕਿਵੇਂ ਸਾਡੇ ਵਾਲੀ ਏ ਆਈ ਲੋਕਾਂ ਦੇ ਸਾਕ ਕਰਾਉਂਦੀ ਐ, ਕਿਵੇਂ ਵਿਆਹ ਵੂ ਹੋਏ ਹੋਇਆਂ ਦੇ ਤਲਾਕ ਕਰਾਉਂਦੀ ਐ, ਕਿਵੇਂ ਚਾਂਬਲੇ ਹੋਇਆਂ ਨੂੰ ਬਣਾਉਂਦੀ ਐ ਬੰਦਾ, ਕਿਵੇਂ ਕਢਾਉਂਦੀ ਐ ਵਿਹੜੇ 'ਚ ਕੰਧਾਂ, ਕਿਵੇਂ ਵਸਦੇ ਰਸਦੇ ਘਰਾਂ ਨੂੰ ਅੱਗ ਲਾਉਂਦੀ ਐ, ਕਿਵੇਂ ਫਿਰ ਪੇਸ਼ੀ ਦੇ ਨਾਲ ਜਾਂਦੀ ਹੋਈ ਢਾਬੇ ਤੇ ਪਰੌਂਠੇ ਖਾਂਦੀ ਐ।
ਹੁਣ ਜਿੰਨਾ ਜਿੰਨਾ ਭਰਾਵਾਂ ਦਾ ਤਾਂ ਇਹ A I ਨਾਲ ਪੇਚਾ ਪਿਆ ਹੋਇਆ, ਉਹ ਤਾਂ ਕਰ ਦਿਓ ਲਾਈਕ। ਜਿੰਨਾ ਜਿੰਨਾ ਭਰਾਵਾਂ ਨੂੰ ਪਤਾ ਹੈ ਵੀ ਇਹ A I ਬਹੁਤ ਖਤਰਨਾਕ ਹੈ, ਉਹ A I ਨਾਲ, ਉਹ ਕਰ ਦਿਓ ਕਮੈਂਟ। ਜਿੰਨਾ ਜਿੰਨਾ ਭਰਾਵਾਂ ਨੂੰ ਹਲੇ ਇਹ ਸ਼ੱਕ ਲੱਗਦੀ ਹੈ ਵੀ ਆਪਾਂ ਇਹ A I ਤੋਂ ਦਬਦੇ ਨਹੀਂ, ਉਹ ਕਰ ਦਿਓ ਸ਼ੇਅਰ।
ਹੈਲੋ।